ਜਿਹਨੇ ਤੁਹਾਨੂੰ ਤੇ ਮੈਨੂੰ ਇਸ ਦੁਨੀਆ ਦੇ ਉੱਤੇ ਘੱਲਿਆ ਹੈ, ਉਹ ਇਨਸਾਨ ਦੀ ਚਿੰਤਾ ਕਰਦਾ ਹੈ। ਜਦੋਂ ਅਸੀਂ ਉਸ ਰੱਬ ਦੇ ਕੋਲ ਵਾਪਸ ਜਾਵਾਂਗੇ, ਉੱਥੇ ਸਾਰੀਆਂ ਅਸੀਂ ਚਿੰਤਾ ਭੁੱਲ ਜਾਵਾਂਗੇ, ਪਰੇਸ਼ਾਨੀਆਂ ਨੂੰ ਭੁੱਲ ਜਾਵਾਂਗੇ, ਦੁੱਖਾਂ ਮੁਸੀਬਤਾਂ ਨੂੰ ਭੁੱਲ ਜਾਵਾਂਗੇ ਤੇ ਉੱਥੇ ਸਾਨੂੰ ਇੱਕ ਆਨੰਦ ਵਾਲਾ ਜੀਵਨ ਮਿਲ ਜਾਣਾ ਹੈ। ਉਸ ਤਰ੍ਹਾਂ ਸਾਡੇ ਮਾਤਾ ਜੀ ਇਸ ਦੁਨੀਆ ਦੇ ਦੁੱਖਾਂ ਨੂੰ, ਬਿਮਾਰੀਆਂ ਨੂੰ, ਕਸ਼ਟਾਂ ਨੂੰ ਭੋਗਦੇ ਹੋਏ ਉਹ ਆਪਣੇ ਸੱਚੇ ਪਿਤਾ ਦੇ ਕੋਲ, ਦੁਨਿਆਵੀ ਜਿਹੜਾ ਮਾਂ-ਬਾਪ ਹੈ ਉਹ ਕੁਝ ਸਮੇਂ ਦੇ ਲਈ ਹੈ, ਪਰ ਜਿਹੜਾ ਸੱਚਾ ਸਾਡਾ ਬਾਪ ਹੈ, ਜਿਹੜਾ ਸੱਚਾ ਪਰਮੇਸ਼ਵਰ ਹੈ, ਅਸੀਂ ਉਹਦੇ ਕੋਲ ਹਮੇਸ਼ਾ ਹਮੇਸ਼ਾ ਲਈ ਚਲੇ ਜਾਵਾਂਗੇ। ਤਾਂ ਸਾਡੇ ਮਾਤਾ ਵੀ ਉਸ ਆਪਣੇ ਪਿਤਾ ਦੇ ਕੋਲ, ਸੱਚੇ ਖੁਦਾ ਦੇ ਕੋਲ ਵਾਪਸ ਚਲੇ ਗਏ ਨੇ। ਇੱਕ ਦਿਨ ਤੁਸੀਂ ਤੇ ਮੈਂ ਵੀ ਉਸੇ ਜਗ੍ਹਾ ਤੇ ਜਾਣਾ ਹੈ। ਔਰ ਬਾਈਬਲ ਇਸ ਗੱਲ ਦਾ ਬਿਆਨ ਕਰਦੀ ਹੈ ਕਿ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਅਸੀਂ ਇਸ ਦੁਨੀਆ ਤੇ ਤਾਂ ਉਹਨੂੰ ਨਹੀਂ ਮਿਲ ਸਕਦੇ, ਪਰ ਇੱਕ ਦਿਨ ਸਵਰਗ ਦੇ ਵਿੱਚ ਅਸੀਂ ਉਹਨੂੰ ਜ਼ਰੂਰ ਮਿਲਾਂਗੇ। ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ ਇਹਨਾਂ ਵਚਨਾਂ ਦੁਆਰਾ। ਅੱਗੇ ਦਾ ਸਮਾਂ ਪ੍ਰਭੂ ਦੇ ਦਾਸਾਂ ਦੇ ਹੱਥਾਂ 'ਚ ਦਿੰਦੇ ਹਾਂ।
ਬਹੁਤ ਵਧੀਆ ਸੀ ਜੋ ਪ੍ਰਭੂ ਦੇ ਵਚਨ ਨੂੰ ਸੁਣਿਆ ਤੇ ਇੱਕ ਅਸੀਂ ਵਚਨ ਪੜ੍ਹ ਕੇ ਲਾਸਟ ਟਾਈਮ ਇੱਕ ਭਜਨ ਗਾ ਕੇ ਉਸ ਤੋਂ ਬਾਅਦ ਸਮਾਪਤ ਕਰਾਂਗੇ। ਕਹਿੰਦਾ ਕਿ ਸੋ ਅਸੀਂ ਸਦਾ ਹੌਸਲਾ ਰੱਖਦੇ ਅਤੇ ਜਾਣਦੇ ਹਾਂ ਕਿ ਜਿੰਨੀ ਦੇਰ ਅਸੀਂ ਸਰੀਰ ਦੇ ਘਰ ਵਿੱਚ ਹਾਂ, ਉਨੀ ਦੇਰ ਪ੍ਰਭੂ ਤੋਂ ਵਿਛੜੇ ਹੋਏ ਹਾਂ। ਬਾਣੀ ਇਸ ਗੱਲ ਨੂੰ ਬਿਆਨ ਕਰਦੀ ਹੈ ਤੇ ਦੱਸਦੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਸਰੀਰ ਦੇ ਘਰ ਦੇ ਵਿੱਚ ਹਾਂ, ਅਸੀਂ ਆਪਣੇ ਪਿਤਾ ਤੋਂ ਵਿਛੜੇ ਹੋਏ ਹਾਂ। ਬ੍ਰਦਰ ਜੀ ਬਹੁਤ ਵਧੀਆ ਦੱਸ ਰਹੇ ਸੀ ਇੱਕ ਗੱਲ ਕਿ ਕਹਿੰਦੇ ਇਹਨਾਂ ਦੇ ਬੇਟੀ ਜਦੋਂ ਆਏ, ਦੇਖੋ ਪਿਤਾ ਤੋਂ ਦੂਰ ਸੀ, ਕਿੰਨੀ ਚਾਹਤ ਸੀ ਉਹਨਾਂ ਦੇ ਮਨ ਦੇ ਵਿੱਚ। ਜਦੋਂ ਉਹ ਪਿਤਾ ਤੋਂ ਦੂਰ ਸੀ ਤਾਂ ਕਿੰਨਾ ਪਿਤਾ ਦਾ ਵੀ ਮਨ ਸੀ ਉਹਨੂੰ ਮਿਲਣ ਦਾ ਕਿ ਮੈਂ ਜਾ ਕੇ ਆਪਣੀ ਬੇਟੀ ਨੂੰ ਮਿਲਾਂ। ਤਾਂ ਪ੍ਰਭੂ ਦੀ ਬਾਣੀ ਕਹਿੰਦੀ ਹੈ ਕਿ ਜਿੰਨੀ ਦੇਰ ਅਸੀਂ ਇਸ ਸਰੀਰ ਦੇ ਘਰ ਦੇ ਵਿੱਚ ਹਾਂ, ਸਾਨੂੰ ਸੰਸਾਰ ਛੱਡਣਾ ਔਖਾ ਲੱਗਦਾ ਹੈ, ਲੇਕਿਨ ਜਦੋਂ ਅਸੀਂ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਂਦੇ ਹਾਂ ਪਿਤਾ ਦੇ ਘਰ ਦੇ ਵਿੱਚ, ਬਾਣੀ ਇਸ ਗੱਲ ਨੂੰ ਬਿਆਨ ਕਰਦੀ ਹੈ, ਲਿਖਿਆ ਹੈ ਕਿ ਉੱਥੇ ਕੋਈ ਰੋਣਾ ਨਹੀਂ ਹੈ, ਉੱਥੇ ਕੋਈ ਦੁੱਖ ਨਹੀਂ ਹੈ। ਇੱਥੇ ਅਸੀਂ ਬੈਠਦੇ ਹਾਂ 10 ਮਿੰਟ, ਲੱਤਾਂ ਪੈਰ ਦਰਦ ਕਰਨੇ ਸ਼ੁਰੂ ਹੋ ਜਾਂਦੇ ਨੇ, ਲੇਕਿਨ ਉਸ ਜਗ੍ਹਾ ਤੇ ਕੋਈ ਰੋਣਾ ਧੋਣਾ ਨਹੀਂ ਹੈ, ਕੋਈ ਦੁੱਖ ਨਹੀਂ ਹੈ, ਕੋਈ ਭੁੱਖ ਨਹੀਂ ਹੈ, ਕੋਈ ਪਿਆਸ ਨਹੀਂ ਹੈ, ਕੋਈ ਗਰੀਬੀ ਨਹੀਂ ਹੈ। ਜਿਹੜੇ ਆਪਾਂ ਕਸ਼ਟਾਂ ਦੇ ਵਿੱਚ ਸੰਸਾਰ ਦੇ ਵਿੱਚ ਹਾਂ, ਉਹਦੀ ਹਜ਼ੂਰੀ ਦੇ ਵਿੱਚ, ਉਸ ਸਵਰਗ ਰਾਜ ਦੇ ਵਿੱਚ ਕੋਈ ਵੀ ਅਜਿਹਾ ਦੁੱਖ ਉੱਥੇ ਨਹੀਂ ਹੈ। ਇੱਥੇ ਹੋ ਸਕਦਾ ਹੈ ਅਸੀਂ ਚੱਲ ਨਾ ਸਕਦੇ ਹੋਈਏ, ਲੇਕਿਨ ਉੱਥੇ ਕੋਈ ਵੀ ਅਜਿਹਾ ਕੁਛ ਨਹੀਂ ਹੈ। ਉੱਥੇ ਸੰਪੂਰਨ ਅਸੀਂ ਪੂਰੇ ਹਾਂ ਔਰ ਉਸ ਜਗ੍ਹਾ ਤੇ ਹਮੇਸ਼ਾ ਉਹਦੀ ਮਹਿਮਾ ਦੇ ਵਿੱਚ ਅਸੀਂ ਰਵਾਂਗੇ। ਤਾਂ ਅੱਜ ਇਸ ਜਗ੍ਹਾ ਤੇ ਅਸੀਂ ਇਕੱਠੇ ਹੋਏ ਹਾਂ ਔਰ ਸਭ ਨੇ ਜਾਣਨਾ ਹੈ, ਸਮਝਣਾ ਹੈ, ਕਿਉਂਕਿ ਮੈਂ ਦੱਸ ਰਿਹਾ ਸੀ ਸਵੇਰੇ ਬਾਣੀ ਦੇ ਵਿੱਚ ਲਿਖਿਆ ਹੈ ਕਿ ਖੁਸ਼ੀ ਵਾਲੇ ਘਰ ਨਾਲੋਂ, ਆਨੰਦ ਵਾਲੇ ਘਰ ਦੇ ਨਾਲੋਂ ਗਮੀ ਵਾਲੇ ਘਰ ਵਿੱਚ ਜਾ, ਤਾਂ ਉੱਥੇ ਕੁਝ ਤੈਨੂੰ ਸਿੱਖਣ ਨੂੰ ਮਿਲੇਗਾ, ਉੱਥੇ ਤੈਨੂੰ ਕੁਝ ਮਿਲੇਗਾ, ਕੁਝ ਤੂੰ ਸਿੱਖੇਗਾ। ਬਈ ਇੱਕ ਦਿਨ ਅਸੀਂ ਇਸ ਫਾਨੀ ਸੰਸਾਰ ਨੂੰ, ਜਿਹਦੇ ਨਾਲ ਸਾਡਾ ਬੜਾ ਫੈਨ ਹੈ, ਜਿਹਦੇ ਨਾਲ ਬੜਾ ਪਿਆਰ ਹੈ, ਇਹਨੂੰ ਛੱਡ ਕੇ ਚਲੇ ਜਾਣਾ ਹੈ ਤੇ ਸਾਡੀਆਂ ਯਾਦਾਂ ਹੀ ਰਹਿ ਜਾਣੀਆਂ ਨੇ। ਤਾਂ ਮੈਂ ਮਾਤਾ ਜੀ ਬਾਰੇ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਇੱਥੇ ਆਉਂਦੇ ਉਦੋਂ ਹੀ ਬੜੇ ਖੁਸ਼ ਹੋ ਜਾਂਦੇ, ਬੜੇ ਆਨੰਦ ਦੇ ਨਾਲ ਭਰ ਜਾਂਦੇ, ਲੇਕਿਨ ਹਮੇਸ਼ਾ ਆਪਣੇ ਬੱਚਿਆਂ ਦੇ ਲਈ ਫਿਕਰ ਕਰਦੇ। ਕਹਿੰਦੇ ਇੱਥੋਂ ਉਹ ਕੁਝ ਸਮਾਂ ਪਹਿਲਾਂ ਡਿੱਗ ਗਏ ਸੀ, ਲੱਤ ਦੇ ਉੱਪਰ ਫ੍ਰੈਕਚਰ ਹੋਇਆ, ਚੋਟ ਲੱਗੀ, ਲੇਕਿਨ ਉਹ ਜਿਹੜਾ ਉਹਨਾਂ ਦਾ ਸਟੈਂਡ ਬਣਿਆ ਹੋਇਆ ਸੀ ਉਹਦੇ ਉੱਪਰ ਚੱਲ ਕੇ ਸਾਡੇ ਕੋਲ ਚਲੇ ਜਾਂਦੇ। ਕਹਿੰਦੇ ਕਿ ਮੇਰੇ ਬੱਚੇ ਦੇ ਲਈ, ਦਰਸ਼ਨ ਦੇ ਲਈ, ਲక్ష్ਮਣ ਦੇ ਲਈ ਦੁਆ ਕਰੋ, ਸੰਜੀਵ ਦੇ ਲਈ, ਬਗੀਚ ਦੇ ਲਈ ਕੀ ਕਰੋ, ਪ੍ਰਾਰਥਨਾ ਕਰੋ। ਇੰਨਾ ਮਨ ਦੇ ਵਿੱਚ ਉਹ ਤਰਸ ਰੱਖਦੇ ਆਪਣੇ ਪਰਿਵਾਰ ਦੇ ਪ੍ਰਤੀ ਔਰ ਇੰਨੀ ਚਾਹਤ ਰੱਖਦੇ ਮਨ ਦੇ ਵਿੱਚ ਕਿ ਉਹ ਵੀ ਕੋਈ ਵੀ ਉਹਨਾਂ ਦੇ ਜੀਵਨ ਦੇ ਵਿੱਚ ਗਲਤ ਕੰਮ ਨੂੰ ਉਹ ਦੇਖਣਾ ਨਹੀਂ ਚਾਹੁੰਦੇ ਸੀ। ਔਰ ਅੰਤ ਤੱਕ ਇੰਨਾ ਪਰੇਸ਼ਾਨ ਹੋ ਕੇ, ਦੁਖੀ ਹੋ ਕੇ ਸਾਡੇ ਕੋਲ ਚਲੇ ਜਾਂਦੇ ਸੀ। ਭਾਵੇਂ ਨਹੀਂ ਉਹਨਾਂ ਕੋਲ ਤੁਰਿਆ ਜਾਂਦਾ ਸੀ, ਫਿਰ ਵੀ ਉਹ ਆਪਣੇ ਸਟੈਂਡ ਨੂੰ, ਉਸ ਰੇਹੜੀ ਤੇ ਜਿਹਦੇ ਤੇ ਤੁਰ ਕੇ ਉਹ ਸਾਡੇ ਤੱਕ ਪਹੁੰਚਦੇ। ਤਾਂ ਮੈਂ ਕਈ ਵਾਰੀ ਪਤਨੀ ਨੂੰ ਕਹਿੰਦਾ ਕਿ ਤੁਸੀਂ ਕੀ ਕਰੋ, ਘਰੇ ਵਾਪਸ ਛੱਡ ਕੇ ਆਓ ਇਹਨਾਂ ਨੂੰ ਹੁਣ। ਤਾਂ ਲੇਕਿਨ ਅੰਤ ਤੱਕ ਉਹ ਕੀ ਬੱਚਿਆਂ ਦੀ ਸੁੱਖ ਸ਼ਾਂਤੀ ਦੇ ਲਈ। ਤੇ ਜਦ ਇਸ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਵਿਆਹ ਰੱਖਿਆ ਹੋਇਆ ਸੀ, ਔਰ ਉਸ ਸਮੇਂ ਵੀ ਮੰਜੇ ਦੇ ਉੱਪਰ ਬੈਠ ਕੇ ਪ੍ਰਭੂ ਦਾ ਹੀ ਨਾਮ ਜਪ ਰਹੇ ਸੀ ਕਿ ਪ੍ਰਭੂ ਨੇ ਬਹੁਤ ਵਧੀਆ ਹਰ ਇੱਕ ਕੰਮ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਹੈ। ਤਾਂ ਅਜਿਹੇ ਲੋਕਾਂ ਤੋਂ ਪਰਮੇਸ਼ਰ ਖੁਸ਼ ਹੁੰਦਾ ਹੈ ਕਿ ਜਦੋਂ ਅੰਤ ਸਮਾਂ ਆਇਆ ਤਾਂ ਕੋਈ ਕਸ਼ਟ ਨਹੀਂ ਸੀ, ਕੋਈ ਕੁਛ ਨਹੀਂ। ਕੀ ਹੋਇਆ? ਮੰਜੇ ਤੇ ਲੇਟੇ ਹੋਏ ਸੀ ਤੇ ਆਪਣੇ ਪ੍ਰਾਣ ਨੂੰ ਛੱਡ ਕੇ ਉਹ ਆਪਣੇ ਘਰ, ਉਹ ਪਿਤਾ ਦੇ ਕੋਲ, ਜਿਹਦੇ ਕੋਲੋਂ ਵਿਛੜੇ ਹੋਏ ਸੀ ਕੁਝ ਸਮੇਂ ਦੇ ਲਈ, ਹਮੇਸ਼ਾ ਦੇ ਲਈ ਉਹਨਾਂ ਦੇ ਕੋਲ ਕੀ ਹੋ ਗਏ? ਚਲੇ ਗਏ। ਪਰਮੇਸ਼ਰ ਆਪਣੇ ਦੂਤਾਂ ਨੂੰ ਭੇਜਦਾ ਹੈ, ਲੇਕਿਨ ਜਿਹੜੇ ਨਹੀਂ ਨਾ ਉਹਦਾ ਨਾਮ ਲੈਂਦੇ, ਤੇ ਉਹਨਾਂ ਦੇ ਲਈ ਉਹ ਨਰਕ ਦੇ ਦੂਤ ਆਣਗੇ, ਉਹਨਾਂ ਨੂੰ ਤੰਗ ਕਰਨਗੇ, ਪਰੇਸ਼ਾਨ ਕਰਨਗੇ, ਦੁਖੀ ਕਰਨਗੇ, ਉਹਨਾਂ ਨੂੰ ਮਾਰਨਗੇ, ਮਾਰਦੇ ਹੋਏ ਉਸ ਨਰਕ ਦੇ ਵਿੱਚ ਲੈ ਕੇ ਜਾਣਗੇ। ਤੇ ਰੱਬ ਦੇ ਪਿਆਰਿਓ, ਉਹਨਾਂ ਨੇ ਦੱਸਿਆ ਮੈਨੂੰ ਮਾਤਾ ਜੀ ਨੇ ਕਿ ਉਹਦਾ ਤੁਹਾਡਾ ਸ਼ਾਇਦ ਜਨਮ ਵੀ ਨਹੀਂ ਹੋਇਆ ਹੋਣਾ ਜਦੋਂ ਦਾ ਮੈਂ ਉਸ ਰੱਬ ਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕੀਤਾ ਹੈ। ਇੱਕ ਨਹਿਰ ਦੇ ਵਿੱਚ, ਪਾਣੀ ਦੇ ਵਿੱਚ, ਪਿਪਲੀ ਚੱਕ ਦੇ ਨੇੜੇ, ਕਹਿੰਦੇ ਕਿ ਉਸ ਜਗ੍ਹਾ ਤੇ ਮੈਂ ਆਪਣਾ ਜੀਵਨ ਉਸ ਰੱਬ ਨੂੰ ਦਿੱਤਾ ਸੀ, ਬਪਤਿਸਮਾ। ਪ੍ਰਭੂ ਦੇ ਦਾਸ ਫਕੀਰ ਚੰਦ ਜੀ ਉਹ ਇਸ ਏਰੀਏ ਦੇ ਵਿੱਚ ਆਉਂਦੇ ਸੀ ਔਰ ਉਹਨਾਂ ਨੇ ਬਹੁਤ ਪੁਰਾਣੀਆਂ ਗੱਲਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਇੰਨੇ ਸਮੇਂ ਤੋਂ ਮੇਰਾ ਉਸ ਰੱਬ ਦੇ ਉੱਪਰ ਵਿਸ਼ਵਾਸ ਹੈ, ਭਰੋਸਾ ਹੈ ਉਸ ਸੱਚੇ ਪਰਮੇਸ਼ਰ ਦੇ ਉੱਪਰ ਹੈ। ਔਰ ਉਹ ਸੱਚਮੁੱਚ ਉਹ ਪਰਮੇਸ਼ਰ ਆਪਣੇ ਚਰਨਾਂ ਦੇ ਵਿੱਚ ਉਸ ਨੂੰ ਲੈ ਗਏ ਨੇ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜਿੰਨੇ ਪ੍ਰਭੂ ਦੇ ਵਿੱਚ ਨੇ, ਜਿੰਨੇ ਉਹਦੇ ਧੀਆਂ ਤੇ ਪੁੱਤਰ ਨੇ, ਉਹਨਾਂ ਦੇ ਉੱਪਰ ਉਹ ਦੂਜੀ ਮੌਤ ਦਾ ਰਾਜ ਨਹੀਂ ਹੈ। ਜਿੰਨੇ ਉਸ ਨੂੰ ਗ੍ਰਹਿਣ ਕਰ ਲੈਂਦੇ ਨੇ, ਉਹਦੇ ਬੱਚੇ ਬਣ ਜਾਂਦੇ ਨੇ। ਤਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਆਨੰਦ ਵਾਲੇ ਘਰ ਦੇ ਵਿੱਚ ਕੀ ਹੋਏਗਾ? ਐਸ਼ ਪ੍ਰਸਤੀ, ਖਾਣਾ ਪੀਣਾ, ਅਸੀਂ ਬਹੁਤ ਨਾਚ ਦੇਖਾਂਗੇ, ਲੇਕਿਨ ਸੋਗ ਵਾਲਾ ਘਰ ਹੈ ਜਿੱਥੇ, ਉੱਥੇ ਬਹੁਤ ਸਾਰੀਆਂ ਗੱਲਾਂ ਅਸੀਂ ਆਪਣੇ ਜੀਵਨ ਦੀਆਂ ਸਿੱਖਾਂਗੇ ਕਿ ਸਾਨੂੰ ਕਿਵੇਂ ਬੁਰਾਈ ਤੋਂ ਦੂਰ ਰਹਿਣਾ ਹੈ, ਕਿਵੇਂ ਇੱਕ ਦੂਸਰੇ ਦੇ ਨਾਲ ਪ੍ਰੇਮ ਪਿਆਰ ਦੇ ਵਿੱਚ ਰਹਿਣਾ ਹੈ।
ਅਸੀਂ ਉਸ ਪਰਮੇਸ਼ਰ ਦਾ ਭਜਨ, ਉਹਦਾ ਸਿਮਰਨ ਕਰਨਾ ਹੈ। ਇਹ ਬਹੁਤ ਸਾਰੀਆਂ ਗੱਲਾਂ ਸਾਡੇ ਜੀਵਨ ਦੀਆਂ, ਉਹਨਾਂ ਨੂੰ ਅਸੀਂ ਸਿੱਖਾਂਗੇ, ਜਾਣਾਂਗੇ। ਆਈਏ ਅਸੀਂ ਇੱਕ